ਲੁਧਿਆਣਾ ਦੇ ਉਦਯੋਗਾਂ ਵੱਲੋਂ ਜਿਸ ਤਰ੍ਹਾਂ ਵਾਤਾਵਰਣ ਨੂੰ ਬਰਬਾਦ ਕੀਤਾ ਜਾ ਰਿਹਾ ਤੇ ਹਵਾ, ਮਿੱਟੀ ਤੇ ਪਾਣੀ ਨੂੰ ਦੂਸ਼ਿਤ ਕੀਤਾ ਜਾ ਰਿਹਾ ਤੇ ਲੋਕਾਂ ਨੂੰ ਕੈਂਸਰ ਤੇ ਕਾਲਾ ਪੀਲੀਏ ਵਰਗੀਆਂ ਭਿਆਨਕ ਬਿਮਾਰੀਆਂ ਵੰਡੀਆਂ ਜਾ ਰਹੀਆਂ ਹਨ ਤੇ ਸਰਕਾਰਾਂ ਵੱਲੋਂ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਹੁਣ ਇਹ ਮਸਲਾ ਆਮ ਲੋਕਾਂ ਨੂੰ ਕਿਸੇ ਵੱਡੇ ਰੋਸ ਪ੍ਰਦਰਸ਼ਨ ਜਾਂ ਧਰਨੇ ਨਾਲ ਸਰਕਾਰ ਤੇ ਦਬਾਅ ਬਣਾ ਇਹਨਾਂ ਉਦਯੋਗਾਂ ਤੇ ਨੱਥ ਪਾਉਣ ਲਈ ਮਜਬੂਰ ਕਰਨਾ ਪਵੇਗਾ। ਇਸ ਲਈ ਕਈ ਸਮਾਜ ਸੇਵੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਧਾਰਮਿਕ ਤੇ ਹੋਰ ਸਮਾਜਿਕ ਜਥੇਬੰਦੀਆਂ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਗਿਆ। ਲੁਧਿਆਣਾ ਵੇਰਕਾ ਮਿਲਕ ਪਲਾਂਟ ਕੋਲ ਫਿਰੋਜ਼ਪੁਰ ਰੋਡ ਤੇ ਵੱਡੇ ਇਕੱਠ ਕੀਤਾ ਜਾ ਰਹੇ ਹਨ, ਜਿੱਥੇ ਲੋਕਾਂ ਨੂੰ ਜਾਗਰੂਕ ਕਰ ਇਸ ਵੱਡੀ ਲੜਾਈ ਲਈ ਲਾਮਬੰਦ ਕੀਤਾ ਜਾ ਰਿਹਾ ਹੈ ਤੇ ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਸ਼ੁੱਧ ਵਾਤਾਵਰਣ ਤੇ ਹਵਾ ਪਾਣੀ ਦਿੱਤਾ ਜਾ ਸਕੇ।
ਵੀ ਅੱਜ ਕਾਲੇ ਪਾਣੀ ਨੂੰ ਲੈ ਕੇ ਜਿਹੜੇ ਅ, ਸਾਰੇ ਇਕੱਠੇ ਨੇ ਪੰਜਾਬ
ਇਹ ਤਾਂ ਹੁਣ ਆਪਾਂ ਕਹਿ ਦਿੰਦੇ ਨਾ ਬੁੱਢੇ ਨਾਲੇ ਦਾ ਪਾਣੀ ਸਤਲੁਜ 'ਚ ਪੈ ਰਿਹਾ, ਪਰ ਸਾਡੇ ਪਿੰਡ ਦਾ ਜਿਹੜਾ ਪਾਣੀ ਆ, ਤਕਰੀਬਨ ਜੇ ਵੀ ਕਿਸੇ ਵੀ ਬੋਰ 'ਚੋਂ ਆਪਾਂ ਪਾਣੀ ਕੱਢਦੇ ਆ, ਉਹਦਾ ਰੰਗ ਆਹੀ ਆ। ਆ ਸਾਰੀਆਂ ਵੱਖ-ਵੱਖ ਥਾਵਾਂ ਤੋਂ ਅਸੀਂ ਭਰਿਆ ਹੋਇਆ ਪਾਣੀ ਤੇ ਸਾਡੇ ਪਿੰਡ ਦਾ ਜਿਹੜਾ ਕਿ ਜਗਜੀਤ ਇੰਡਸਟਰੀ ਨੇ ਜਿਹੜਾ ਗੰਦਾ ਪਾਣੀ ਸੀ, ਲਾਹਣ ਵਾਲਾ ਪਾਣੀ ਸੀ, ਉਹਨੂੰ ਬੋਰ ਕਰਕੇ ਧਰਤੀ ਵਿੱਚ ਪਾਉਣ ਕਰਕੇ ਸਾਡੇ ਸਾਰੇ ਪਿੰਡ ਦਾ ਜਿਹੜਾ ਰੰਗ ਇਸੇ ਤਰ੍ਹਾਂ ਦਾ ਹੋ ਗਿਆ। ਹੁਣ ਉੱਥੇ ਇੱਕ ਇਥਨੌਲ ਦਾ ਪਲਾਂਟ ਲਗਾਉਣ ਜਾ ਰਹੇ ਆ, ਜਿਸ ਦਾ ਅਸੀਂ ਸਾਰੇ ਪਿੰਡ ਦੇ ਇਲਾਕਾ ਨਿਵਾਸੀ ਵਿਰੋਧ ਕਰਦੇ ਆ, ਕਿਉਂਕਿ ਉਹਨਾਂ ਕੋਲੋਂ ਜਿਹੜਾ ਇਥਨੌਲ ਦਾ ਪਲਾਂਟ ਲੱਗਣ ਨਾਲ ਉਹਨਾਂ ਨੂੰ ਹੋਰ ਉਹਦੇ ਵਾਸਤੇ ਬਹੁਤ ਜ਼ਿਆਦਾ ਮਾਤਰਾ ਵਿੱਚ ਪਾਣੀ ਦੀ ਲੋੜ ਪੈਣੀ ਆ ਤੇ ਜਿਹੜਾ ਦੂਸਰਾ ਪਾਣੀ ਉਹ ਕੈਮੀਕਲ ਵਾਟਰ ਆ, ਉਹ ਵੀ ਉਹਨਾਂ ਨੇ ਸਾਡਾ ਜਿਹੜਾ ਪਾਣੀ ਆ ਉਹ ਧਰਤੀ ਵਿੱਚ ਘੱਲਣਾ, ਤਾਂ ਕਿ ਸਾਡਾ ਤਾਂ ਪਹਿਲਾਂ ਹੀ ਪਾਣੀ ਬਹੁਤ ਖਰਾਬ ਆ ਸਾਡੀ।
ਭਾਈ, ਇਹ ਹੱਥ 'ਚ ਪੈਟਰੋਲ ਫੜਿਆ ਹੋਇਆ ਤੁਸੀਂ?
ਨਹੀਂ, ਇਹ ਪਾਣੀ ਆ ਜੀ, ਪਾਣੀ ਆ ਇਹ। ਇਹਦੇ ਉੱਪਰ ਵੀ ਲਿਖਿਆ ਹੋਇਆ, ਜਿ- ਜਿਨ੍ਹਾਂ ਦੇ ਘਰੋਂ ਪਾਣੀ ਭਰਿਆ ਉਹਨਾਂ ਦੇ ਉੱਪਰ ਲਿਖਿਆ ਹੋਇਆ ਆ। ਦਰਸ਼ਨ ਸਿੰਘ ਦੇ ਘਰੋਂ ਪਾਣੀ ਭਰਿਆ ਹੋਇਆ। ਸਕੂਲ ਆ ਸਾਡਾ ਉੱਤੇ, ਇੱਕ ਸਕੂਲ ਆ ਸਾਡੇ ਪਿੰਡ ਆ, ਉੱਥੋਂ ਉੱਤੇ ਪਾਣੀ ਲਿਖਿਆ ਵੀ ਕਿੰਨੇ ਫੁੱਟ ਬੋਰ ਆ। ਆ ਆ ਦੋ ਸੌ ਤੀਹ ਫੁੱਟ ਬੋਰ ਆ ਪਾਣੀ। ਸਾਡੇ ਪਾਣੀ ਡਬਲ ਫਿਲਟਰ ਕਰਕੇ ਤੁਸੀਂ ਪਾਣੀ ਪੀਣਾ, ਜਿਹੜੀ ਵਾਟਰ
ਲੱਗਦਾ ਵਾਟਰ ਬਿਮਾਰੀਆਂ ਨੂੰ ਸੱਦਾ ਦਿੱਤਾ ਜਾ ਰਿਹਾ।
ਬਿਲਕੁਲ ਜੀ, ਸਾਡੇ ਲਈ ਕਿਡਨੀਆਂ ਜਿਹੜੀਆਂ ਬੱਚਿਆਂ ਦੀਆਂ ਖਰਾਬ ਹੋਣੀਆਂ ਸ਼ੁਰੂ ਹੋ ਗਈਆਂ।
ਤੇ ਜ਼ਿੰਮੇਵਾਰ ਕਿਹਨੂੰ ਸਮਝਦੇ ਹੋ?
ਅਸੀਂ ਫੈਕਟਰੀ ਨੂੰ, ਪ੍ਰਸ਼ਾਸਨ ਨੂੰ, ਜਿਨ੍ਹਾਂ ਨੇ ਸਾਡੇ ਪਿੰਡ ਦਾ ਜਿਹੜਾ ਪਾਣੀ ਸੋਰਸ ਜਿਹਨੇ ਖਰਾਬ ਕੀਤੇ, ਇੰਡਸਟਰੀ ਨੂੰ ਤੇ ਆਪਣੇ ਜਿਹੜੇ ਸਾਡਾ ਉੱਥੇ ਹੈਗਾ ਪ੍ਰਸ਼ਾਸਨ ਹੈ, ਅਸੀਂ ਉਹਨੂੰ ਜ਼ਿੰਮੇਵਾਰ ਸਮਝਦੇ ਹਾਂ।
ਇਹ ਅੱਡ ਅੱਡ ਪਿੰਡਾਂ ਦਾ ਪਾਣੀ ਹੈ ਜੀ ਇਹ?
ਇਹ ਇੱਕ ਪਿੰਡ ਦਾ ਪਾਣੀ ਆ, ਬਾਕੀ ਪਿੰਡਾਂ ਦਾ ਪਾਣੀ ਵੀ ਹੈਗਾ ਸਾਡੇ ਕੋਲ ਗੱਡੀ 'ਚ ਪਿਆ। ਸਾਡੇ ਲਾਗੇ ਚਾਰ, ਸਾਡੇ ਪਿੰਡ ਸਾਡੇ ਚਾਰ
ਤਕਰੀਬਨ ਆਲੇ ਦੁਆਲੇ ਦੇ ਪਿੰਡਾਂ ਦਾ ਪਾਣੀ ਵੀ ਭਰ ਕੇ ਲੈ ਕੇ ਆਏ ਆ ਤੇ ਸੈਂਪਲਿੰਗ ਕਰਾਈ ਗਈ ਆ ਪਹਿਲਾਂ, ਉਹਦੀ ਰਿਪੋਰਟਸ ਵੀ ਨਾਲ ਲੱਗੀ ਆ ਵੀ ਜਿਹੜੀ ਰਿਪੋਰਟ ਦੇ ਵਿੱਚ ਸਾਫ਼ ਲਿਖਿਆ ਗਿਆ।
ਖੜ ਕੇ, ਖੜ ਕੇ ਬਈ।
ਹਾਂਜੀ ਹਾਂਜੀ।